ਅੱਜ ਆ ਵਿਆਪਕ ਦਿਵਸ ਤੇ ਟੀਚਰ ਡੇ ਤੇ ਮੈਂ ਸਾਰੇ ਮੇਰੇ ਪੰਜਾਬ ਦੇ ਜਿੰਨੇ ਵੀ ਟੀਚਰ ਸਹਿਬਾਨ ਨੇ ਚਾਹੇ ਦਰਜਾ ਕੋਈ ਵੀ ਹੋਵੇ ਕਿਸੇ ਕਿਸਮ ਦੀ ਵੀ ਸਿੱਖਿਆ ਦੇ ਰਹੇ ਨੇ ਵਿਦਿਆਲਾ ਦਾਣ ਬਣ ਰਹੇ ਆ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਮੈਂ ਖੁਦ ਇੱਕ ਟੀਚਰ ਦਾ ਬੇਟਾ ਮੈਂ ਦੇਖਦਾ ਰਿਹਾ ਮੇਰੇ ਡੈਡੀ ਉਹਨਾਂ ਦਾ ਕਿਉਂਕਿ ਮੈਂ ਤਾਂ ਉਸੇ ਸਕੂਲ 'ਚ ਪੜਦਾ ਸੀ ਜਿਹੜੇ ਸਕੂਲ 'ਚ ਉਹ ਸੀਗੇ ਤਾਂ ਸਕੂਲ 'ਚ ਭੱਜਣ ਦਾ ਤਾਂ ਫਿਰ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਕਿਉਂਕਿ ਜਦੋਂ ਥੋੜਾ ਬਾਪੂ ਹੈਂਡਮਾਸਟਰ ਆ ਫਿਰ ਤੁਸੀਂ ਕਿਤੇ ਭੱਜੋਗੇ ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ ਜਿਹੜੀਆਂ ਬਾਅਦ 'ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ ਦਿੱਲੀ ਦੇ ਵਿੱਚ ਮਨੀਸ਼ ਸੋਦੀਆ ਜੀ ਨੇ ਇਹ ਕੰਮ ਕਰਤਾ ਸੀ ਹੁਣਸਾਰ ਪਹਿਲਾਂ ਹੀ ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ ਬਸ ਕੁਛ ਅੱਧ-ਵਜਾਦਾ ਹੋ ਗਿਆ ਹਰ ਕੰਮ ਬਸ ਟੀਚਰ ਦੀ ਡਿਊਟੀ ਲੱਗਦੀ ਸੀ ਵੋਟਾਂ ਗਿਣਨੀਆਂ ਚਲੋ ਟੀਚਰ ਵੋਟਾਂ ਪਵਾਉਣੀਆਂ ਚਲੋ ਟੀਚਰ ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ ਚਲੋ ਇਹ ਮਾਸਟਰਾਂ ਦੀ ਡਿਊਟੀ ਲਾ ਦਿਓ ਕੌਣ ਕੌਣ ਆਉਂਦੇ ਨੇ ਕੌਣ ਕਰੋਨਾ ਵਾਲਾ ਕੌਣ ਮਾਸਟਰ ਨੂੰ ਕੀ ਪਤਾ ਡਾਕਟਰਾਂ ਦੀ ਡਿਊਟੀ ਲਾਓ ਉੱਥੇ ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਇਹਨਾਂ ਦੇ ਤਾਂ ਮਨੀ ਸੋਦੀਆ ਜੀ ਨੇ ਸਿੱਖਿਆ ਮੰਤਰੀ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੇ ਪ੍ਰਾਇਆ ਪਲਟਕ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ ਅਰਵਿੰਦ ਕੇਜਰੀ ਵਾਲਦੀ ਘਾਈ ਚ ਦਿੱਲੀ ਦੇ ਵਿੱਚ ਰੂਲ ਕਰਦਾ ਟੀਚਰ ਜਿਹੜਾ ਪੜਾਉਣ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਕਰੂਗਾ ਸਿਰਫ ਪੜ੍ਹਾਈ ਉਤੋਂ ਉਹਦਾ ਕਨਸੈਂਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਬਸ ਨਹੀਂ ਤਾਂ ਹੋਰ ਸਾਰੇ ਕੰਮ ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ-ਕਦੇ ਆਉਂਦੀਆਂ ਜਨਗਣਨਾ ਕਰਾਉਣੀਆਂ ਫਲਾਨਾ ਧਮਕਾ ਸਕੂਲ ਚ ਹੈਡਮਾਸਟਰ ਦੀ ਡਿਊਟੀ ਉਹਦੀ ਸਕੂਲ ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ ਕਿਤੇ ਪੱਖਾ ਨਹੀਂ ਚੱਲਦਾ ਜੀ ਕਿਤੇ ਫਿਓ ਜੁਟ ਗਿਆ ਜੀ ਕੋਈ ਰਾਤ ਤਾਰਾਂ ਵੱਢ ਗਿਆ ਜੀ ਇਹ ਕੰਮ ਹੈਡਮਾਸਟਰ ਦਾ ਥੋੜੀ ਹੋਣਾ ਚਾਹੀਦਾ ਹੈ ਜਾਂ ਪ੍ਰਿੰਸੀਪਲ ਦਾ ਅਸੀਂ ਫਿਰ ਸਟੇਟ ਮੈਨੇਜਰ ਜਨ ਕੇ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜਾਈ ਵੱਲ ਹੋਊਗਾ ਕੋਈ ਟੀਚਰ ਆਇਆ ਕੋਈ ਧੋਗਰ ਕੋਈ ਦਿੱਕਤ ਤਾਂ ਨਹੀਂ ਆ ਰਹੀ ਪੜਾਈ ਵਾਲੀ ਪੜਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ ਹੈ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਦਾ ਫਿਰ ਸਕੂਲ ਜਿਹੜਾ ਪਵਿੱਤਰ ਜਗਾ ਕਹਿੰਦੇ ਆਪਾਂ ਵਿੱਦਿਆ ਦਾ ਮੰਦਿਰ ਕਹਿੰਦੇ ਆ ਸਕੂਲ ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ ਕੌਣ ਕੌਣ ਆਉਂਦੇ ਆ ਉੱਥੇ ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਲਤ ਸ਼ਲੀਲ ਚੀਜ਼ਾਂ ਲਿਖ ਜਾਂਦੇ ਕੰਧਾਂ ਤੇ ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ ਵੀ ਨਾ ਇਹ ਟੇਕ ਕਰਨ ਵਾਸਤੇ ਬੰਦੇ ਰੱਖੀ ਆਪਾਂ ਕਈ ਬੜੀ ਬੱਚੇ ਐਹ ਜੀ ਉਮਰ ਹੁੰਦੀ ਐ 9ਵੀਂ 10ਵੀਂ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ ਉਹ ਆਪ ਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ ਨੂੰ ਫਲਾਣੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੂੜੀ ਦੱਬ ਜੇ ਇਤਾਂ ਦੇ ਕਿ ਸਾਨੂੰ ਸਾਡੇ ਕੋਲੇ ਆਏ ਕੇਸ ਕਿ ਆਉਂਦਾ ਕਿੱਥੋਂ ਸਕੂਲ ਚ ਉਹ ਕਹਿੰਦੇ ਜੀ ਰਾਤ ਨੂੰ ਆਉਂਦੇ ਆ ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜੇ ਪੰਜਵੀਂ ਇੱਟ ਥੱਲੇ ਪੈਂ ਕਿੱਟਾ ਪਈ ਹੈ ਮੈਂ ਯਾਰ ਆਪਣੇ ਹੁਣ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ ਫਿਰ ਅਸੀਂ ਸਮਝਾਇਆ ਬੱਚਿਆਂ ਨੂੰ ਕਾਉਂਸਲਿੰਗ ਵੀ ਕੀਤੀ ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਚ ਵੀ ਟੇਕਰ ਹੋਵੇ ਫਿਰ 20 ਲੱਖ ਪੇਰੈਂਟਸ ਨੇ ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ ਅਧਿਆਪਕ ਮਾਪੇ ਮਿਲਣੀ ਪੰਜਾਬੀ ਚ ਕਹਿੰਦੇ ਨੇ ਇਸ ਵਾਰ 20 ਲੱਖ ਮਾਪਿਆਂ ਨੂੰ ਦਿੱਸਾਲਿਆ ਸਰਕਾਰੀ ਸਕੂਲਾਂ ਨੇ 20 ਲੱਖ ਦਿੱਤੇ ਉਹ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ ਕਸਟਾ ਸੀੜੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ ਸ਼ਹਿਰ ਚ ਰਹਿਣ ਲੱਗ ਗਿਆ ਸਾਡੇ ਗਵਾਂਡੀਆਂ ਦਾ ਬੱਚਾ ਸੀਗਾ ਉਹਦੀ ਉਹ ਕੋ ਕਹਿਆ ਕਰਿਆ ਅੱਜ ਅੱਜ ਮੇਰੀ ਪੀਟੀਐਮ ਹੈ ਤਾਂ ਮੈਨੂੰ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ ਸਰਕਾਰੀ ਜਿਹ ਬੜੇ ਹੋਏ ਹਨ ਤੇ ਉਹ ਮੈਨੂੰ ਕਹਿੰਦਾ ਵੀ ਅੰਕਲ ਕਹਿੰਦਾ ਤੁਹਾਡੇ ਪੀਟੀਐਮ ਨਹੀਂ ਹੁੰਦੀ ਸਕੂਲ ਅੱਜ ਮੈਂ ਬੜਾ ਹੁੰਦੀ ਹੈ ਸਾਡੇ ਸਾਡ ਤਾਂ ਉਦੋਂ ਹੁੰਦੀ ਹੈ ਜਿੱਦਾਂ ਕੋਈ ਗਲਤੀ ਕਰਦੀ ਵੀ ਕਿ ਟੀਚਰ ਕਹਿੰਦਾ ਤੇਰੇ ਬਾਪੂ ਨੂੰ ਬੁਲਾ ਕੇ ਲਿਆ ਜਾਂ ਫਿਰ ਬਾਪੂ ਲੈਣ ਆ ਜੇ ਵੀ ਚਲ ਓਏ ਥੋੜਾ ਖੇਤ ਕੰਮ ਹੈ ਛੱਡ ਪਰੇ ਪੜ੍ਹਾਈ ਨੂੰ ਇੱਕ ਦਿਨ ਨਾ ਘੱਡੀ ਸੀ ਲੱਗ ਜਾਏਗਾ ਚਲ ਖੇਤ ਕਰ ਖੇਤ ਜਾਣਾ ਹੈ ਮੇਰੇ ਕੋ ਉੱਤੇ ਹੀ ਸਾਡੇ ਤੇ ਪੀਟੀਐਮ ਹੈ ਨਹੀਂ ਸਾਡੇ ਹੋਰ ਤਾਂ ਪੀਟੀਐਮ ਹੈ ਨਹੀਂ ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ ਰਿਹਾ ਹੈ ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ ਕਿਹੜੀ ਸੰਗਤ 'ਚ ਪੈ ਰਿਹਾ ਹੈ ਇਹ ਨਾ ਹੋਵੇ ਕਿ ਤੁਸੀਂ ਪੜਾਈ ਜਾਓ ਉਹ ਐਸੀ ਸੰਗਤ 'ਚ ਪੈ ਜੇ ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾ ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ 'ਚ ਮਿਲਣਾ ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਥੋੜਾ ਹੋ ਗਿਆ ਜੇ ਸ਼ਰਾਰਤ ਕਰੇ ਅਜਾ ਜਿਵੇਂ ਮਰਜੀ ਇੱਕ ਕਦ ਲਾਵੀ ਦਿਓ ਭੰਮੇ ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਹੁੰਚਣਾ ਚਾਹੀਦਾ ਹੁਣ ਉਲਟਾ ਕਹਿੰਦੇ ਨੇ ਵੀ ਭਾਈ ਬਹੁਤ ਜਿੱਦੀ ਹੈ ਕੱਲਾ ਕੱਲਾ ਹੈ ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ ਸਾਡੇ ਕੋਲ ਭੇਜ ਦਿਓ। ਉਹ ਟੀਚਰ ਕਹਿੰਦਾ ਠੀਕ ਹੈ ਭਾਈ ਮੈਂ ਕੀ ਕਰਾਂ ਮੈਨੂੰ। ਥੋਪ ਬਦਲ ਗਿਆ ਜ਼ਮਾਨਾ। ਸਵਿਚ ਕਰਕੇ ਪੜਾਉਣ ਦੇ ਤਰੀਕੇ ਬਦਲ ਗਏ। ਤਾਂ ਅਸੀਂ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ ਕਾਮਯਾਬ ਆਈਡੀਆ ਕਿ ਪ੍ਰਿੰਸੀਪਲਜ਼ ਨੂੰ ਹੈਡਮਾਸਟਰਜ਼ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ ਉੱਥੇ ਭੇਜਣ ਲੱਗੇ ਪੰਜਾਬ ਦੇ ਸੰਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਹਿਬਾਨ ਸਿੰਗਾਪੁਰ ਜਾ ਕੇ ਆਏ ਨੇ ਤੁਹਾਡੇ ਚ ਹੋਣਾ ਸ਼ਾਇਦ ਕੋਈ ਕਦਾ ਜਿਹੜਾ ਜਾ ਕੇ ਆਇਆ ਹੋਵੇ ਆਪ ਅੱਜ ਬੈਠੇ ਨੇ ਬਹੁਤ ਸਾਰੇ ਬੈਠੇ ਬਹੁਤ ਸਾਰੇ ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲੈ ਜਾ ਕੇ ਕਮਾਉਣਾ ਨਹੀਂ ਹੈਗਾ ਸਾਡਾ ਮਕਸਦ ਇਹ ਹੈ ਕਿ ਉਹ ਸਿੱਖਿਓ ਨਵੇਂ ਤਰੀਕੇ ਪੜਾਉਣ ਦੇ ਹੁਣ ਉਹ ਤਰੀਕੇ ਬਦਲ ਗਏ ਪੀਐਮਬੀਡ ਗਾਇਡ ਤੇ ਨਿਸ਼ਾਨੀਆਂ ਲਵਾ ਦਿਓ ਕੱਲ ਨੂੰ ਕਰ ਲਿਆਇਓ ਕੱਲ ਨੂੰ ਜਿਹਨੇ ਜਿਹਨੇ ਪੀਐਮਬੀਡ ਮੁਤਾਬਕ ਕਰ ਲਈ ਠੀਕ ਹੈ ਨਹੀਂ ਤਾਂ ਕੰਨ ਫੜਲਾ ਜਾਂ ਫਿਰ ਆਉਂਦੇ ਹੀ ਨਹੀਂ ਸੀ ਬੱਚਾ ਵੀ ਛੱਡ ਪਰਿਆ ਆਪਾ ਕੀ ਕਰਦਾ ਕੰਮ ਹੈ ਨਹੀਂ ਸੋ ਤਰੀਕੇ ਬਦਲ ਗਏ ਤਾਂ ਪੜਾਉਣ ਦੇ ਹੁਣ ਪੜਨ ਦੇ ਪੜਾਉਣ ਦੇ ਤਰੀਕੇ ਬਦਲ ਗਏ ਸੋ ਅਸੀਂ ਕਹ ਚਾਉਣੇ ਆ ਕੇ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ ਔਰ ਮੈਂ ਇਸ ਵਾਰ ਤੁਹਾਨੂੰ ਬਧਾਈ ਵੀ ਦੇਣੀ ਚਾਹਨਾ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਪਾਰਸ਼ਾ ਹੋਣ ਲੱਗ ਗਈਆਂ ਸਾਡੀ ਸਰਕਾਰੀ 'ਚ ਕਾਲਜ 'ਚ ਸਾਡੀ ਮਿਸ਼ਨ ਕਰਾ ਦੇ। ਪਹਿਲਾਂ ਕਿੱਥੇ ਸੀ? ਪਲੱਸ 2 ਕਰੋ, 10ਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ। ਇੱਥੇ ਰਹਿ ਕੇ ਪੜਾਂਗੇ। ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈਗੀ। ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ کریم ਹੋ ਪਰ ਤਨੂੰ ਮਾਹੌਲ ਤਾਂ ਮਿਲੇ ਨਾ ਪੜਾਉਣ ਵਾਲਾ ਅੱਦੇ ਤਾਂ ਮਿੱਡੇ ਮੀਲ ਜੀ ਲੱਗੇ ਰਹਿੰਦੇ ਆ ਤੜੀਆ ਬਣਾ ਦਈਏ ਜੀ ਅੱਦੇ ਹੋਰ ਕੰਮਾਂ 'ਚ ਲੱਗੇ ਰਹਿੰਦੇ ਜਿਹੜੇ ਇੱਧਰ ਲੇ ਉੱਧ ਲਿਆ ਪੜਾਉਣ ਦਾ ਕਨਸੈਂਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਹੈਗੇ ਕੋਈ ਬੰਦਾ ਇੰਨੀ ਕੈਸਾ ਦਾ ਕਿ ਸਰਕਾਰੀ ਸਕੂਲ ਚ ਪੜ੍ਹਾਈ ਨਹੀਂ ਹੈਗੀ ਨਾ ਤੇ ਹੁਣ ਜਿਹੜੇ ਫਸਟ ਆਉਂਦੇ ਆ ਜਦੋਂ ਆਪਾਂ ਰਿਜ਼ਲਟ ਆਉਂਦਾ ਤੇ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ ਤੇ ਇਸ ਵਾਰ 158 ਬੱਚਿਆਂ ਨੇ ਸਰਕਾਰੀ ਸਕੂਲਦਿਆਂ ਨੇ ਜੀ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ 158 ਬੱਚਿਆਂ ਨੇ ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕਨਸਰਟੇਡ ਕਰਨਾ ਪਊਗਾ ਧਿਆਨ ਦੇਣਾ ਪਊਗਾ ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ ਫਿਊਚਰ ਤੁਸੀਂ ਬਣਾਉਣਾ ਲੋਕਾਂ ਦਾ ਕਿਉਂਕਿ ਜੇ ਇਹ ਵਿਦਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ ਉਹ ਬੱਚੇ ਦਾ ਫਿਊਚਰ ਕੀ ਬਣਾ ਦਊਗਾ ਜੀ ਪਹਿਲਾਂ ਤਾਂ ਤੁਹਾਨੂੰ ਆਪਦੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ